ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਲਈ ਕੁਝ ਚੰਗੇ ਸੰਕੇਤ ਸਾਹਮਣੇ ਨਹੀਂ ਆ ਰਹੇ। ਇਸ ਦੀ ਗੱਲ ਅਸੀਂ ਇਸ ਲਈ ਕਰ ਰਹੇ ਹਾਂ ਕਿ ਕਾਂਗਰਸ ਦੀ ਟਿਕਟ ਨਾ ਮਿਲਣ ਤੋਂ ਬਾਅਦ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਪਹਿਲਾਂ ਨਾਰਾਜ਼ ਚੱਲੇ, ਕਿਉਂਕਿ ਕਾਂਗਰਸ ਨੇ ਉਹਨਾਂ ਦੀ ਜਗ੍ਹਾ ਸੁਖਪਾਲ ਸਿੰਘ ਖਹਿਰਾ ਨੂੰ ਭੁਲੱਥ ਤੋਂ ਲਿਆ ਕੇ ਸੰਗਰੂਰ ਤੋਂ ਉਮੀਦਵਾਰ ਐਲਾਨਿਆ, ਜਿਸ ਤੋਂ ਬਾਅਦ ਦਲਬੀਰ ਸਿੰਘ ਗੋਲਡੀ ਨੇ Facebook ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ। ਉਸ ਤੋਂ ਬਾਅਦ ਪੂਰੀ ਲੀਡਰਸ਼ਿਪ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ, ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਉਹਨਾਂ ਦੇ ਘਰ ਪਹੁੰਚੇ, ਉਹਨਾਂ ਨੂੰ ਮਨਾ ਲਿਆ ਗਿਆ। ਉਸ ਤੋਂ ਬਾਅਦ ਵੀਹ ਅਪ੍ਰੈਲ ਨੂੰ ਲਹਿਰਾ ਗਾਗਾ ਦੇ ਵਿੱਚ ਸਮਾਗਮ ਹੋਇਆ, ਉੱਥੇ ਅਲੱਗ-ਅਲੱਗ ਸਟੇਜਾਂ ਲੱਗੀਆਂ। ਇੱਕ ਸਟੇਜ ਦੇ ਉੱਪਰ ਖਹਿਰਾ ਨਜ਼ਰ ਨਹੀਂ ਆਏ ਤੇ ਦੂਸਰੀ ਦੇ ਉੱਪਰ ਦਲਬੀਰ ਸਿੰਘ ਗੋਲਡੀ। ਉਦੋਂ ਵੀ ਨਾਰਾਜ਼ਗੀ ਸਾਹਮਣੇ ਝਲਕ ਰਹੀ ਸੀ, ਪਰ ਲੇਕਿਨ ਸਭ ਤੋਂ ਵੱਡੀ ਨਾਰਾਜ਼ਗੀ ਉਦੋਂ ਸਾਹਮਣੇ ਆਈ ਜਦੋਂ ਦਲਬੀਰ ਸਿੰਘ ਗੋਲਡੀ ਨੇ ਅਠਾਈ ਅਪ੍ਰੈਲ ਨੂੰ ਰਾਤ ਸਮੇਂ ਆਪਣੀ Facebook ਦੇ ਉੱਪਰ ਇੱਕ ਪੋਸਟ ਸਾਂਝਾ ਕੀਤੀ। ਉਸ ਪੋਸਟ ਨੇ ਸਾਰੇ ਹੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜਿਹੜੀ ਕਹਿ ਸਕਦੇ ਚਰਚਾ ਛੇੜ ਦਿੱਤੀ ਕਿ ਉਹਨਾਂ ਨੇ ਕਿਹਾ ਨਵੇਂ ਰਾਹ ਬਣਾਉਣ ਦੀ ਜ਼ਿਕਰ ਜਿਹੜਾ ਉਹਨਾਂ ਨੇ ਕੀਤਾ। ਤੁਹਾਨੂੰ ਅਸੀਂ ਦਲਬੀਰ ਸਿੰਘ ਗੋਲਡੀ ਦੀ ਉਹ ਪੋਸਟ ਜਿਹੜੀ ਉਹਨਾਂ ਨੇ ਸਾਂਝੀ ਕੀਤੀ ਆਪਣੀ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ, ਉਹ ਤੁਹਾਨੂੰ ਸਾਈਡ ਦੇ ਉੱਪਰ ਦਿਖਾ ਵੀ ਰਿਹਾ। ਤੁਹਾਨੂੰ ਦੱਸਦੇ ਹਾਂ ਉਹਨਾਂ ਨੇ ਕੀ ਲਿਖਿਆ। ਉਹ ਲਿਖਦੇ ਨੇ, ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ। ਇਸ ਦੇ ਵਿੱਚ ਪਹਿਲੀਆਂ ਦੋ ਲਾਈਨਾਂ ਦੇ ਵਿੱਚ ਬਹੁਤ ਕੁਝ ਸੈਰੋ ਸੈਰੀ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਦਲਬੀਰ ਸਿੰਘ ਗੋਲਡੀ ਨੇ ਕਹਿਣਾ ਚਾਹਿਆ। ਅੱਗੇ ਉਹ ਲਿਖਦੇ ਨੇ, ਰੁਕ ਗਈ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਈ ਤਾਂ ਫਿਰ ਵਗਦੇ ਰਹਾਂਗੇ। ਇਹ ਦੋ ਲਾਈਨਾਂ ਦੇ ਜਿਹੜੇ ਕਈ ਮਾਇਨੇ ਰੱਖੇ ਜਾ ਰਹੇ ਨੇ। ਦਲਬੀਰ ਸਿੰਘ ਗੋਲਡੀ ਕਹਿਣਾ ਚਾਹੁੰਦੇ ਨੇ ਕਿ ਜਿਹੜੇ ਪੁਰਾਣੇ ਰਾਸਤੇ ਨੇ ਉਹਨਾਂ ਨੂੰ ਕਦੋਂ ਤੱਕ ਲੱਭਦੇ ਰਹਾਂਗੇ, ਕੋਈ ਨਵਾਂ ਰਾਹ ਬਣਾਉਣੇ ਆ। ਨਵਾਂ ਰਾਹ ਕਿਸ ਤਰ੍ਹਾਂ ਬਣਾਉਣਗੇ, ਕਿੱਧਰ ਨੂੰ ਜਾਣਗੇ, ਕਿ ਉਹ ਪਾਰਟੀ ਛੱਡ ਰਹੇ ਨੇ, ਕਿਸੇ ਪਾਰਟੀ ਦੇ ਵਿੱਚ ਜਾ ਰਹੇ ਨੇ, ਇਹ ਉਹਨਾਂ ਨੇ ਸੰਕੇਤ ਜਿਹੜਾ ਆਪਣੀ ਇਸ ਪੋਸਟ ਦੇ ਵਿੱਚ ਦਿੱਤਾ। ਤਾਂ ਅੱਗੇ ਜਿਹੜੀਆਂ ਹੋਰ ਲਾਈਨਾਂ ਲਿਖ ਦਿੰਦੇ ਆ ਤਾਂ ਉਹਨਾਂ ਦੇ ਵਿੱਚ ਲਿਖਿਆ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ, ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਪਰ ਇਹ ਜਿਹੜੀਆਂ ਲਾਈਨਾਂ ਸੀ ਦਲਬੀਰ ਸਿੰਘ ਗੋਲਡੀ ਨੇ ਜਿਹੜੀਆਂ ਆਪਣੀ Facebook ਹੈਂਡਲ ਦੇ ਉੱਪਰ ਸਾਂਝੀਆਂ ਕੀਤੀਆਂ, ਇਸ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਖੂਬ ਚਰਚਾ ਛੇੜੀ ਹੈ। ਦਲਬੀਰ ਸਿੰਘ ਗੋਲਡੀ ਨਾਲ ਗੱਲਬਾਤ ਕਰਨ ਦੀ ਵੀ ਕਈ ਤਾਂ ਇਸ ਦੇ ਵਿੱਚ ਕਈ ਮਾਇਨੇ ਨੇ। ਰਾਹ, ਨਵੇਂ ਰਾਹ, ਪੁਰਾਣੇ ਰਾਹ, ਜੁਗਨੂ, ਇਹ ਕਈ ਚੀਜ਼ਾਂ ਦਾ ਜ਼ਿਕਰ ਜਿਹੜਾ ਇਸ ਪੋਸਟ ਦੇ ਵਿੱਚ ਕੀਤਾ ਗਿਆ। ਇਸ ਦੇ ਮਾਇਨੇ ਤੁਸੀਂ ਆਪ ਕੱਢ ਸਕਦੇ ਹੋ। ਪਰ ਹਾਲ ਹੀ ਦੇ ਵਿੱਚ ਚਰਚਾ ਕਿ ਦਲਬੀਰ ਸਿੰਘ ਗੋਲਡੀ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੂਤਰਾਂ ਤੋਂ ਜਿਹੜੀ ਮਿਲੀ ਜਾਣਕਾਰੀ ਦੇ ਮੁਤਾਬਕ ਦਲਬੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਗੱਲ ਕਰ ਅਸੀਂ ਪੁਖਤਾ ਨਹੀਂ ਕਰ ਸਕਦੇ, ਸਾਹਮਣੇ ਉਦੋਂ ਹੀ ਆਏਗੀ ਜਦੋਂ ਇਹ ਇਹ ਚੀਜ਼ਾਂ ਸਾਹਮਣੇ ਆ ਜਾਣਗੀਆਂ। ਪਰ ਲੇਕਿਨ ਦੂਜੇ ਪਾਸੇ ਚਰਚਾ ਇਹ ਵੀ ਚੱਲ ਰਹੀ ਹੈ ਕਿ ਭਾਜਪਾ ਵੱਲੋਂ ਸੰਗਰੂਰ ਤੋਂ ਆਪਣੇ ਕਿਸੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਕੀ ਦਲਬੀਰ ਸਿੰਘ ਗੋਲਡੀ ਭਾਜਪਾ ਦੇ ਸੰਗਰੂਰ ਤੋਂ ਉਮੀਦਵਾਰ ਹੋ ਸਕਦੇ ਨੇ? ਪਰ ਇਹ ਚਰਚਾਵਾਂ ਨੇ। ਪਰ ਲੇਕਿਨ ਜਿਹੜੇ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜ਼ਿਆਦਾ ਪੁਖਤਾ ਖਬਰ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਸਕਦੇ ਨੇ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਸਿਆਸੀ ਜਿਹੜੇ ਮਤਭੇਦ ਨੇ ਉਹ ਆਮ ਤੌਰ ਤੇ ਹੁੰਦੇ ਨੇ, ਪਰ ਦਲਬੀਰ ਸਿੰਘ ਗੋਲਡੀ, ਭਗਵੰਤ ਸਿੰਘ ਮਾਨ ਇੱਕ ਚੰਗੇ ਦੋਸਤ ਵੀ ਨੇ। ਪਹਿਲਾਂ ਅਕਸਰ ਉਹਨਾਂ ਨੂੰ ਇੱਕ ਦੋ ਜਿਹੜੀਆਂ ਜਗ੍ਹਾਵਾਂ ਦੇ ਸਮਾਗਮ ਦੇ ਵਿੱਚ ਇਕੱਠੇ ਵੀ ਜਿਹੜਾ ਉਹ ਦੇਖਿਆ ਗਿਆ ਹੈਗਾ।
ਕਿਉਂਕਿ ਭਗਵੰਤ ਸਿੰਘ ਮਾਨ ਧੂਰੀ ਤੋਂ ਵਿਧਾਇਕ ਨੇ, ਉਸ ਤੋਂ ਬਾਅਦ ਮੁੱਖ ਮੰਤਰੀ ਬਣੇ ਤੇ ਦਲਬੀਰ ਸਿੰਘ ਗੋਲਡੀ ਵੀ ਧੂਰੀ ਤੋਂ ਹੀ ਜਿਹੜੇ ਚੋਣ ਜਿੱਤ ਚੁੱਕੇ ਨੇ ਇੱਕ ਵਾਰ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪੋਜੀਟ ਉਹਨਾਂ ਨੇ ਚੋਣ ਲੜੀ ਸੀ, ਪਰ ਕਾਂਗਰਸ ਨੇ ਉਹਨਾਂ ਨੂੰ ਦਰਕਨਾਰ ਕਰਿਆ, ਜਿਹੜਾ ਦਰਦ ਉਹਨਾਂ ਨੇ ਜ਼ਾਹਰ ਕੀਤਾ। ਪਰ ਲੇਕਿਨ ਹੁਣ ਦਲਬੀਰ ਸਿੰਘ ਗੋਲਡੀ ਕਿਸ ਪਾਸੇ ਜਾਂਦੇ ਨੇ, ਕਦੋਂ ਇਹ ਐਲਾਨ ਹੁੰਦਾ ਹੈ? ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਕੱਲ੍ਹ ਕੋਈ ਵੱਡਾ ਐਲਾਨ ਹੋ ਸਕਦਾ, ਯਾਨੀ ਕਿ ਅੱਜ ਦੀ ਘੜੀ ਦੇ ਵਿੱਚ ਅੱਜ ਕੁਛ ਨਹੀਂ ਹੋਏਗਾ ਤੇ ਕੱਲ੍ਹ ਕੋਈ ਵੱਡਾ ਐਲਾਨ ਹੋ ਸਕਦਾ, ਕੱਲ੍ਹ ਕਿਸੇ ਪਾਰਟੀ ਦੇ ਵਿੱਚ ਜਾ ਸਕਦੇ ਨੇ। ਇਹ ਗੱਲ ਸਾਫ਼ ਹੈ ਕਿ ਹੁਣ ਲੱਗਦਾ ਕਿ ਉਹ ਕਾਂਗਰਸ ਦਾ ਹਿੱਸਾ ਨਹੀਂ ਰਹਿਣਗੇ, ਕਿਉਂਕਿ ਪੋਸਟ ਪਾਉਣ ਤੋਂ ਬਾਅਦ ਕਾਂਗਰਸ ਦਾ ਕੋਈ ਵੀ ਵੱਡਾ ਲੀਡਰ ਹੈ ਜਿਹੜਾ ਉਹਨਾਂ ਦੇ ਘਰ ਨਹੀਂ ਪਹੁੰਚਿਆ। ਜਿਹੜੇ ਕਿ ਇੱਥੋਂ ਚੋਣ ਲੜ ਰਹੇ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਵੀ ਸਾਫ਼ ਕਰ ਦਿੱਤਾ ਕਿ ਉਹ ਕੱਲ੍ਹ ਤੋਂ ਦਲਬੀਰ ਸਿੰਘ ਗੋਲਡੀ ਨਾਲ ਫੋਨ ਦੇ ਉੱਪਰ ਟੱਚ ਹੋਣ ਦੀ ਗੱਲ ਕਰ ਰਹੇ ਨੇ, ਪਰ ਲੇਕਿਨ ਉਹਨਾਂ ਦਾ ਸੰਪਰਕ ਉਹਨਾਂ ਦੇ ਨਾਲ ਨਹੀਂ ਹੋ ਰਿਹਾ। ਕੀ ਸੁਖਪਾਲ ਸਿੰਘ ਖਹਿਰਾ ਜਦੋਂ ਅੱਜ ਉਹ ਪਹਿਲਾਂ ਬਰਨਾਲਾ ਜਾਂਦੇ ਨੇ ਸਮਾਗਮ ਦੇ ਵਿੱਚ, ਆਪਦੇ ਜਿਹੜੇ ਚੋਣ ਜਿਹੜੀ ਮੁਹਿੰਮ ਇਹਨਾਂ ਨੇ ਸ਼ੁਰੂ ਕੀਤੀ ਹੋਈ ਆ, ਤਾਂ ਉਸ ਤੋਂ ਬਾਅਦ ਉਹ ਧੂਰੀ ਸਮਾਗਮ ਦੇ ਵਿੱਚ ਵੀ ਆਉਂਦੇ ਨੇ। ਧੂਰੀ ਦੇ ਵਿੱਚ ਕੋਰਟ ਦੇ ਵਿੱਚ ਇੱਕ ਸਮਾਗਮ ਰੱਖਿਆ ਜਾਂਦਾ, ਉੱਥੇ ਪਹੁੰਚਦੇ ਨੇ, ਪਰ ਉੱਥੇ ਦਲਬੀਰ ਸਿੰਘ ਗੋਲਡੀ ਦੀ ਮੌਜੂਦਗੀ ਜਿਹੜੀ ਉਹ ਨਹੀਂ ਹੁੰਦੀ। ਤਾਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਦਾ ਦਲਬੀਰ ਸਿੰਘ ਗੋਲਡੀ ਦੀ Facebook ਪੋਸਟ ਦੇ ਉੱਪਰ ਕੀ ਰਿਐਕਸ਼ਨ ਹੈਗਾ।
ਦੇਖੋ, ਅ, ਗੋਲਡੀ ਨੂੰ ਕਾਂਗਰਸ ਨੇ ਬੜੇ ਸਮੇਂ ਸਿਰ ਐਮਐਲਏ ਬਣਾ ਕੇ ਉਤਾਰਿਆ ਵਾ। He has been rewarded very adequately for his by the Congress party, ਔਰ ਉਹ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ ਕਾਂਗਰਸ ਤੇ ਕਾਂਗਰਸ ਪ੍ਰਤੀ ਵਫਾਦਾਰੀ ਦਾ ਰਿਹਾ ਵਾ। ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ। It will be a blunder. ਮੇਰਾ ਨਹੀਂ ਖਿਆਲ ਕਰਨਗੇ। ਮੇਰਾ ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸਵੇਰ ਦਾ, ਅੱਜ ਦਾ। ਤਾਂ ਮੇਰਾ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਵੱਡਾ ਪੋਲੀਟੀਕਲ ਬਲੰਡਰ ਹੋਵੇਗਾ।
ਲੱਗਦਾ ਵੀ ਜੇ ਜਾਂਦੇ ਨੇ ਤਾਂ ਵੱਡਾ ਝਟਕਾ ਲੱਗੂਗਾ ਕਾਂਗਰਸ ਨੂੰ।
ਇਹ ਤਾਂ ਹੁਣ ਜਦੋਂ ਜਾਣਗੇ ਫਿਰ ਹੀ ਦੱਸੂਗਾ। ਇੱਕ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਵਿਅਕਤੀ ਕੋਈ ਵਿਸ਼ੇਸ਼ ਨਹੀਂ ਹੈ ਸਿਸਟਮ ਦੇ ਵਿੱਚ, ਗਲਤਫਹਿਮੀ ਹੁੰਦੀ, ਮੈਨੂੰ ਵੀ ਆਪਣੇ ਆਪ ਬਾਰੇ ਗਲਤਫਹਿਮੀ ਹੋ ਸਕਦੀ ਹੈ। ਤੁਸੀਂ ਦੇਖਿਆ ਕਿੰਨੀਆਂ ਡਿਫੈਕਸ਼ਨਸ ਹੋਈਆਂ ਨੇ, ਪੱਤਾ ਵੀ ਨਹੀਂ ਹਿੱਲਿਆ ਪੰਜਾਬ ਦਾ। ਕਾਂਗਰਸ ਨੂੰ ਕਿੰਨੇ ਬੰਦੇ ਛੱਡ ਕੇ ਗਏ ਨੇ ਪਿਛਲੇ ਦਿਨਾਂ ਦੇ ਵਿੱਚ, ਔਰ ਸਾਰੇ ਜ਼ਿਆਦਾ ਵਿਅਕਤੀ ਬੀਜੇਪੀ ਵੱਲ ਨੂੰ ਜਦ ਤੇ ਬੀਜੇਪੀ ਅੱਜ ਵੀ ਕਿਸੇ ਇੱਕ ਪਾਰਲੀਮੈਂਟ ਸੀਟ ਨੂੰ ਵਿਨਿੰਗ ਕਪੈਸਿਟੀ ਵਿੱਚ ਹੈ ਨਹੀਂ ਕਿਤੇ। What is the difference then?
ਤੁਸੀਂ ਸਾਫ਼ ਤੌਰ ਦੇ ਉੱਪਰ ਸੁਣਿਆ, ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹ ਵੀ ਕੱਲ੍ਹ ਤੋਂ ਉਹਨਾਂ ਦੇ ਨਾਲ ਟੱਚ ਦੇ ਵਿੱਚ ਹੋਣ ਦੀ ਗੱਲਬਾਤ ਕਰ ਰਹੇ, ਜਾਣੀ ਕਿ ਫੋਨ ਕਾਲ ਦੇ ਉੱਪਰ, ਪਰ ਸੰਪਰਕ ਨਹੀਂ ਹੋ ਪਾਇਆ। ਉਹ ਕਹੇ ਨੇ ਕਿ ਗੋਲਡੀ ਬਹੁਤ ਸਿਆਣੇ ਨੇ, ਉਹ ਨਹੀਂ ਜਾਣਗੇ, ਪਰ ਉਹਨਾਂ ਨੇ ਕਿਹਾ ਕਿ ਸਮਾਗਮ ਤੋਂ ਬਾਅਦ ਉਹ ਉਹਨਾਂ ਦੇ ਘਰ ਜਾਣਗੇ ਅਗਰ ਉਹ ਘਰ ਮਿਲੇ। ਕੀ ਸੁਖਪਾਲ ਸਿੰਘ ਖਹਿਰਾ ਜਦੋਂ ਪੋਸਟ ਪਾਈ ਗਈ ਸੀ ਕਿ ਸਮਾਗਮ ਤੋਂ ਆਉਣ ਤੋਂ ਪਹਿਲਾਂ ਉਹਨਾਂ ਦੇ ਘਰ ਹੋ ਕੇ ਨਹੀਂ ਆਏ? ਇਹ ਸੁਖਪਾਲ ਸਿੰਘ ਖਹਿਰਾ ਜਾਣਦੇ ਨੇ। ਸੁਖਪਾਲ ਸਿੰਘ ਖਹਿਰਾ ਦੇ ਰੱਖੇ ਸਮਾਗਮ ਦੇ ਵਿੱਚ ਦਲਬੀਰ ਸਿੰਘ ਗੋਲਡੀ ਕਿਉਂ ਨਹੀਂ ਆਏ? ਇਹ ਇਹ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਸੁਖਪਾਲ ਖਹਿਰਾ ਕਹਿ ਰਹੇ ਨੇ ਕਿ ਕੱਲ੍ਹ ਹੀ ਸਮਾਗਮ ਜਿਹੜਾ ਰੱਖਿਆ ਗਿਆ ਸੀ, ਪਰ ਜਦੋਂ ਉਸ ਇਲਾਕੇ ਦੇ ਵਿੱਚ ਰੱਖਿਆ ਜਾਵੇ ਤਾਂ ਉਸ ਇਲਾਕੇ ਦਾ ਨੁਮਾਇੰਦਾ ਜਿਹੜਾ ਲੀਡਰ ਆ ਉਹ ਨਾ ਹੋਵੇ, ਇਹ ਵੀ ਸਵਾਲ ਕਈ ਖੜੇ ਕਰਦੇ ਨੇ। ਪਰ ਸੁਖਪਾਲ ਸਿੰਘ ਖਹਿਰਾ ਨੇ ਸਾਫ਼ ਕੀਤਾ ਕਿ ਇਹ ਲੀਡਰਾਂ ਨੂੰ ਵਹਿਮ ਹੁੰਦਾ ਕਿ ਤੁਸੀਂ ਦਲ ਬਦਲੀਆਂ ਕਰਦੇ ਹੋ, ਦੂਜੇ ਦਲ 'ਚ ਚਲੇ ਜਾਂਦੇ ਹੋ, ਪਰ ਲੋਕ ਤੁਹਾਡੇ ਪਿੱਛੇ ਨਹੀਂ ਜਾਂਦੇ, ਲੋਕ ਸਮਝਦੇ ਨੇ। ਉਹ ਕਹਿ ਰਹੇ ਨੇ ਕਿ ਇਹ ਬਹੁਤ ਮੁਸ਼ਕਲ ਹੈ, ਜਿਸ ਪਾਰਟੀ ਨੂੰ ਤੁਸੀਂ ਗਾਲਾਂ ਕੱਢ ਰਹੇ ਹੋਵੋ, ਤੁਸੀਂ ਬਿਆਨਬਾਜ਼ੀ ਕਰ ਰਹੇ ਹੋ, ਉਹਨਾਂ ਦਾ ਤੁਸੀਂ ਹਿੱਸਾ ਬਣ ਜਾਵੋ। ਯਾਨੀ ਕਿਤੇ ਨਾ ਕਿਤੇ ਜਿਹੜਾ ਸੁਖਪਾਲ ਸਿੰਘ ਖਹਿਰਾ ਨੇ ਇੱਕ ਨਸੀਹਤ ਦਿੱਤੀ ਹੈ ਕਿ ਅਗਰ ਤੁਸੀਂ ਜਾਵੋਗੇ ਤਾਂ ਤੁਹਾਡੇ ਪਿੱਛੇ ਲੋਕ ਨਹੀਂ ਜਾਣਗੇ। ਪਰ ਲੇਕਿਨ ਦੂਜੇ ਪਾਸੇ ਅਗਰ ਦਲਬੀਰ ਸਿੰਘ ਗੋਲਡੀ ਦੀ ਉਸ Facebook ਪੋਸਟ ਦੀ ਗੱਲ ਕੀਤੀ ਜਾਵੇ, ਦੁਬਾਰਾ ਫਿਰ ਤੋਂ ਮੈਂ ਗੱਲ ਕਰਾਂ, ਤਾਂ ਉਸ ਦੇ ਨੀਚੇ ਜਿਹੜਾ ਉਹਨਾਂ ਨੂੰ ਕਮੈਂਟ ਬਾਕਸ ਦੇ ਵਿੱਚ ਜਿਹੜਾ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇੱਕ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ। ਲੋਕ ਜਿਹੜੇ ਨੇ ਉਹਨਾਂ ਨੂੰ ਚਾਹੁਣ ਵਾਲੇ ਨੇ ਜਾਂ ਫਿਰ ਜਿਹੜੇ ਉਹਨਾਂ ਨਾਲ ਜੁੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਤੁਸੀਂ ਅਗਲਾ ਰਾਹ ਬਣਾਓ, ਅਸੀਂ ਤੁਹਾਡੇ ਨਾਲ ਹਾਂ। ਖੈਰ, ਦਲਬੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ 'ਚ ਜਾਂਦੇ ਨੇ ਜਾਂ ਫਿਰ ਭਾਜਪਾ ਦਾ ਹਿੱਸਾ ਬਣਦੇ ਨੇ ਜਾਂ ਫਿਰ ਕੋਈ ਹੋਰ ਉਹ ਰਸਤਾ ਅਪਣਾਉਂਦੇ ਨੇ ਜਾਂ ਫਿਰ ਕਾਂਗਰਸ ਉਹਨਾਂ ਨੂੰ ਮਨਾ ਲੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਅਗਰ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਜਾਂਦੇ ਨੇ ਤਾਂ ਸੰਗਰੂਰ ਲੋਕ ਸਭਾ ਸੀਟ ਦੇ ਉੱਪਰ ਕਾਫੀ ਵੱਡਾ ਜਿਹੜਾ ਅਸਰ ਜਿਹੜਾ ਦੇਖਣ ਨੂੰ ਮਿਲੇਗਾ ਸੁਖਪਾਲ ਸਿੰਘ ਖਹਿਰਾ ਦੀ ਚੋਣ ਮੁਹਿੰਮ ਨੂੰ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਕਿ ਇਸ ਤੋਂ ਬਾਅਦ ਅਗਰ ਉਹ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ ਆਪਣਾ ਪੱਖ, ਆਪਣਾ ਰਿਐਕਸ਼ਨ ਜਿਹੜਾ ਮਜ਼ਬੂਤੀ ਦੇ ਨਾਲ ਰੱਖਣਗੇ, ਕਿਉਂਕਿ ਕਾਂਗਰਸ ਨੇ ਸੰਗਰੂਰ ਤੋਂ ਵਿਜੇਂਦਰ ਸਿੰਗਲਾ ਨੂੰ ਵੀ ਜਿਹੜਾ ਅਨੰਦਪੁਰ ਜਿਹੜਾ ਸ਼ਿਫਟ ਕਰ ਦਿੱਤਾ ਗਿਆ, ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਹੁਣ ਕਹਿ ਸਕਦੇ ਹਾਂ ਕਿ ਸੰਗਰੂਰ ਅਤੇ ਧੂਰੀ ਅਗਰ ਕਾਂਗਰਸ ਦੇ ਹਿੱਸੇ ਦੇ ਵਿੱਚ ਕੋਈ ਵੱਡਾ ਲੀਡਰ ਨਹੀਂ ਰਹੇਗਾ ਤਾਂ ਸੁਖਪਾਲ ਸਿੰਘ ਖਹਿਰਾ ਲਈ ਇਹ ਰਾਹ ਕਿੰਨੀ ਕੁ ਆਸਾਨ ਹੋਏਗੀ ਜਾਂ ਆਮ ਆਦਮੀ ਪਾਰਟੀ ਲਈ ਕਿੰਨੀ ਕੁ ਫਾਇਦੇ 'ਚ ਹੋਏਗੀ ਅਗਰ ਗੋਲਡੀ ਆਮ ਆਦਮੀ ਪਾਰਟੀ ਦਾ ਹਿੱਸਾ ਬਣਦੇ ਨੇ ਜਾਂ ਫਿਰ ਉਹ ਕਿਸੇ ਹੋਰ ਪਾਸੇ ਜਾਂਦੇ ਨੇ, ਤਾਂ ਇਹ ਸਮੀਕਰਨ ਆਉਣ ਵਾਲੇ ਦਿਨਾਂ 'ਚ ਦੇਖਣਯੋਗ ਹੋਣਗੇ। ਤੁਹਾਡੀ ਕੀ ਰਾਏ ਹੈ ਇਸ ਪੂਰੇ ਐਪੀਸੋਡ ਦੇ ਬਾਰੇ, ਜਾਂ ਤੁਸੀਂ ਦਲਬੀਰ ਸਿੰਘ ਗੋਲਡੀ ਦੀ ਪਾਈ ਹੋਈ ਪੋਸਟ ਦੇ ਨਾਲ ਕਿੰਨੀ ਕੁ ਸਹਿਮਤ ਹੋ, ਉਹਨਾਂ ਦੇ ਜਾਣ ਦੇ ਆਉਣ ਨਾਲ ਕਿੰਨਾ ਕੁ ਫਰਕ ਪਏਗਾ ਜਾਂ ਇਹ ਫੈਸਲਾ ਸਹੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ।